ਮੰਚ ਤੇ ਬਿਰਾਜਮਾਨ ਜੁਆਇੰਟ ਐਕਸ਼ਨ ਕਮੇਟੀ ਪੰਜਾਬ ਦੇ ਆਗੂ ਸਾਹਿਬਾਨ ਤੇ ਮੇਰੇ ਸਾਹਮਣੇ ਬੈਠੇ ਪੰਜਾਬ ਦੇ ਕੋਨੇ-ਕੋਨੇ ਤੋਂ ਮਨਾਂ ਦੇ ਵਿੱਚ ਪੂਰਾ ਗੁੱਸਾ ਭਰ ਕੇ ਆਏ ਬਹੁਤ ਹੀ ਸਤਿਕਾਰਤ ਸਾਥੀਓ, ਲਗਭਗ ਪਹਿਲੇ ਬੁਲਾਰੇ ਤੋਂ ਲਾ ਕੇ ਹੁਣ ਤੱਕ ਸਾਡੇ ਇਹਨਾਂ ਧਰਨਿਆਂ ਦਾ ਤੇ ਅੱਜ ਦੇ ਧਰਨੇ ਦਾ ਮਹੱਤਵ ਕੀ ਸੀ, ਕਿਉਂ ਅਸੀਂ ਧਰਨੇ ਦੇ ਰਹੇ ਹਾਂ, ਇਹਦੇ ਬਾਰੇ ਬੁਲਾਰੇ ਸਾਥੀਆਂ ਨੇ ਬਹੁਤ ਹੀ ਵਿਸਥਾਰ ਦੇ ਨਾਲ ਅੰਕੜਿਆਂ ਸਹਿਤ ਤੁਹਾਨੂੰ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ। ਮਿੱਤਰੋ, ਸਮਾਂ ਬਹੁਤ ਘੱਟ ਹੈ, ਇਸ ਕਰਕੇ ਮੈਂ ਕੋਸ਼ਿਸ਼ ਕਰੂੰਗਾ ਵੀ ਕੋਈ ਗੱਲ ਹੈ ਜਿਹੜੀ ਰਿਪੀਟ ਨਾ ਕੀਤੀ ਜਾਵੇ। ਜੁਆਇੰਟ ਐਕਸ਼ਨ ਕਮੇਟੀ ਸਾਡੀਆਂ ਫੌਰੀ ਲੋੜਾਂ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਮੰਚ ਹੈ ਜਿਹੜਾ ਅਸੀਂ ਸਥਾਪਿਤ ਕੀਤਾ, ਕਿਉਂਕਿ ਪੰਜਾਬ ਦੇ ਬਿਜਲੀ ਕਾਮੇ ਲੰਮੇ ਸਮੇਂ ਤੋਂ ਜਿੱਥੇ ਸਰਕਾਰ ਤੇ ਮੈਨੇਜਮੈਂਟ ਦੀਆਂ ਗਲਤ ਪਾਲਿਸੀਆਂ ਦਾ ਸੰਤਾਪ ਹੰਢਾ ਰਹੇ ਸੀ, ਉੱਥੇ ਨਾਲ ਦੀ ਨਾਲ ਇਸ ਗੱਲ ਤੋਂ ਚਿੰਤਾਤੁਰ ਸੀ ਕਿ ਸਰਕਾਰ ਜਿੱਧਰਲੇ ਪਾਸੇ ਨੂੰ ਤੁਰ ਰਹੀ ਹੈ ਜਾਂ ਸਾਡੇ ਮਹਿਕਮੇ ਤੇ ਜਿਹੋ ਜਿਹੀ ਅੱਖ ਰੱਖੀ ਬੈਠੀ ਹੈ, ਤਾਂ ਸਾਡਾ ਭਵਿੱਖ ਹੈ ਜਿਹੜਾ ਬਹੁਤ ਹੀ ਧੁੰਦਲਾ ਸਾਨੂੰ ਦਿਖਾਈ ਦੇਣ ਲੱਗ ਗਿਆ ਸੀ। ਅਸੀਂ ਉਹਨਾਂ ਲੋਕਾਂ ਦੇ ਮੂੰਹਾਂ ਵੱਲ ਵੀ ਦੇਖਿਆ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਅੰਦਰ ਲੜਾਈਆਂ ਲੜੀਆਂ ਤੇ ਉਹਨਾਂ ਲੜਾਈਆਂ ਦਾ ਸਿੱਟਾ ਵੀ ਤੁਹਾਡੇ ਸਾਹਮਣੇ ਕੱਢ ਕੇ ਰੱਖਿਆ। ਉਹ ਲੜਾਈਆਂ ਵੀ ਅਸੀਂ ਦੇਖੀਆਂ ਜਦੋਂ ਪੰਜਾਬ ਦੇ ਬਿਜਲੀ ਕਾਮੇ ਆਪ ਮੁਹਾਰੇ ਸਰਕਾਰ ਤੇ ਮੈਨੇਜਮੈਂਟ ਦੀਆਂ ਗਲਤ ਪਾਲਿਸੀਆਂ ਦੇ ਖਿਲਾਫ ਮੈਦਾਨ ਦੇ ਵਿੱਚ ਆਏ ਤੇ ਉੱਥੇ ਆ ਕੇ ਲੀਡਰਸ਼ਿਪ ਦੀ ਅੱਖ ਖੁੱਲ੍ਹੀ ਤੇ ਜਦੋਂ ਅਸੀਂ ਉਸ ਸਟੇਜ ਤੇ ਚਲੇ ਗਏ ਤਾਂ ਉਸ ਤਾਕਤ ਦੀ ਵਰਤੋਂ ਅਸੀਂ ਸਹੀ ਢੰਗ ਨਾਲ ਨਾ ਕਰ ਸਕੇ। ਨਹੀਂ ਤਾਂ ਅੱਜ ਕੋਈ ਲੋੜ ਨਹੀਂ ਸੀ ਵੀ ਇੱਕ ਪਾਸੇ ਮੀਟਰ ਰੀਡਰ ਸਾਥੀ ਬੈਠੇ ਆ ਤੇ ਹੋਰ ASSA ਬੈਠੇ ਆ ਤੇ ਦੂਸਰੇ ਪਾਸੇ ਡਿਗਰੀਆਂ ਕਰੀ, ਡਿਪਲੋਮੇ ਕਰੀ ਸਾਡੇ ਛੋਟੇ ਭਾਈ ਨੇ ਜਿਹੜੇ ਲਗਾਤਾਰ ਭੁੱਖ ਹੜਤਾਲਾਂ ਦੇ ਉੱਤੇ ਬੈਠੇ ਆ। ਮਿੱਤਰੋ, ਜਦੋਂ ਜ਼ਬਰ ਦੀ ਕੋਈ ਇੰਤਹਾ ਨਾ ਰਹੇ ਤਾਂ ਇਤਿਹਾਸ ਕਹਿੰਦਾ ਵੀ ਉਸ ਵੇਲੇ ਧਰਤੀ ਕਰਵਟ ਜ਼ਰੂਰ ਲੈਂਦੀ ਹੈ। ਇਹ ਕਰਵਟ ਸੀ ਪੰਜਾਬ ਦੇ ਬਿਜਲੀ ਕਾਮੇ ਦੀ, ਜਿਹਨੇ ਪੰਜਾਬ ਦੇ ਲੋਕਾਂ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਦਿਖਾ ਕੇ ਆਪਣੇ ਆਪ ਨੂੰ ਆਪਣੇ ਸਿਰ ਤੇ ਬਸੰਤੀ ਪੱਗ ਧਰ ਕੇ ਭਗਤ ਸਿੰਘ ਦੇ ਵਾਰਸ ਹੋਣ ਦਾ ਇੱਕ ਝੂਠਾ ਲਾਰਾ ਦਾਅਵਾ ਪੰਜਾਬ ਦੇ ਲੋਕਾਂ ਨਾਲ ਕੀਤਾ ਸੀ। ਉਹ ਪਿਛਲੇ 3-4 ਸਾਲਾਂ ਤੋਂ ਆਪਾਂ ਲਗਾਤਾਰ ਉਹਨੂੰ ਬਹੁਤ ਨੇੜਿਓਂ ਵਾਚ ਰਹੇ ਹਾਂ। ਜਿਹਨੇ ਵਾਅਦਾ ਕੀਤਾ ਸੀ ਕਿ ਪੰਜਾਬ ਦੀ ਧਰਤੀ, ਜਿਹਦਾ ਬਹੁਤ ਸਾਨਾਂ ਮਤਾ ਇਤਿਹਾਸ ਹੈ, ਅੱਜ ਉਸ ਧਰਤੀ ਦੇ ਉੱਤੇ ਹਰ 2 ਕਿਲੋਮੀਟਰ ਤੋਂ ਬਾਅਦ ਧਰਨੇ ਲੱਗ ਰਹੇ ਆ।
ਤੁਸੀਂ ਸਾਨੂੰ ਇੱਕ ਮੌਕਾ ਦੇ ਦਿਓ, ਇੱਕ ਵਾਰ ਸਾਨੂੰ ਅਜ਼ਮਾ ਕੇ ਦੇਖ ਲਓ, ਅਸੀਂ ਪੰਜਾਬ ਦੀ ਧਰਤੀ ਤੋਂ ਇਹ ਕਲਚਰ ਖਤਮ ਕਰ ਦਿਆਂਗੇ, ਕਿਉਂਕਿ ਉਹਨਾਂ ਨੂੰ ਬੈਠੇ ਬਿਠਾਇਆਂ ਦੇ ਹੱਕ ਅਸੀਂ ਉਹਨਾਂ ਨੂੰ ਦੇ ਦਿਆਂਗੇ। ਡੇ 1 ਤੋਂ, ਜਿਸ ਦਿਨ ਤੋਂ ਇਹ ਸਰਕਾਰ ਬੈਠੀ ਹੈ, ਚਾਰ ਬਜਟ ਮਿੱਤਰੋ ਇਹਨੇ ਪਾਸ ਕਰ ਲਏ ਆ। ਚਾਰਾਂ ਬਜਟਾਂ ਦੇ ਅੰਦਰ ਇਹਨੇ ਮਹਿਸੂਸ ਹੀ ਨਹੀਂ ਕੀਤਾ ਕਿ ਮੁਲਾਜ਼ਮ ਵੀ ਪੰਜਾਬ ਦੇ ਵਿੱਚ ਕੰਮ ਕਰਦੇ ਆ, ਭਾਵੇਂ ਕਿਸੇ ਵੀ ਅਦਾਰੇ 'ਚ ਹੈ। ਪੈਨਸ਼ਨਰਾਂ ਨੇ ਆਪਣੀਆਂ ਜ਼ਿੰਦਗੀਆਂ ਜਵਾਨੀਆਂ ਗਾਲ ਦਿੱਤੀਆਂ ਤੇ ਜਦੋਂ ਉਹਨਾਂ ਦੇ ਹੱਕ ਹਕੂਕ ਲੈਣ ਦੀ ਗੱਲ ਆਈ, ਇੱਕ ਸ਼ਬਦ ਵੀ ਇਸ ਬੰਦੇ ਨੇ, ਜਿਹੜਾ ਕਹਿੰਦਾ ਸੀ ਹਰਾ ਪਿੰਡ ਪਿੰਡਾਂ ਦੀਆਂ ਸੱਥਾਂ 'ਚ ਚੱਲਿਆ ਕਰੂਗਾ, ਉਹਨੇ ਇੱਕ ਸ਼ਬਦ ਵੀ, ਇੱਕ ਨਵਾਂ ਪੈਸਾ ਵੀ ਚਾਰਾਂ ਬਜਟਾਂ 'ਚ ਤੁਹਾਡੇ ਲਈ ਨਹੀਂ ਰੱਖਿਆ। ਅਸੀਂ ਹੈਰਾਨ ਆ ਕਿ ਸਰਕਾਰਾਂ ਬੜੀਆਂ ਦੇਖੀਆਂ, ਮੁੱਖ ਮੰਤਰੀ ਬੜੇ ਦੇਖੇ ਆ, ਇਹੋ ਜਿਹੀ ਝੂਠੀ ਤੇ ਜਲੀਲ ਸਰਕਾਰ ਆ ਜਿਹੜੀ, ਇਹ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ ਨਾਲ ਇਹਦਾ ਨਾਂ ਹੈ ਜਿਹੜਾ ਉੱਕਰਿਆ ਜਾਣਾ। ਜਿਹਨੇ ਕਿਹਾ ਸੀ ਕਿ ਮੈਂ ਪੰਜਾਬ ਦੇ ਅੰਦਰ ਇੱਕ ਨਵੀਂ ਵਿਰਾਸਤ ਹੈ ਜਿਹੜੀ ਉਹਨੂੰ ਪੈਦਾ ਕਰੂੰਗਾ, ਪੰਜਾਬ ਜਿਹਨੂੰ ਗੰਧਲਾ ਕਰ ਦਿੱਤਾ ਪੁਰਾਣੀਆਂ ਸਰਕਾਰਾਂ ਨੇ, ਪੁਰਾਣੀਆਂ ਪਾਰਟੀਆਂ ਨੇ, ਮੈਂ ਇਹਨੂੰ ਰੰਗਲਾ ਪੰਜਾਬ ਬਣਾ ਦੂੰਗਾ। ਅੱਜ ਉਹ ਕੰਗਲਾ ਪੰਜਾਬ ਹੈ ਜਿਹੜਾ ਹਰ ਮੋੜ ਤੇ ਭਗਵੰਤ ਮਾਨ ਦਾ ਸਿਆਪਾ ਕਰ ਰਿਹਾ ਹੈ, ਪਰ ਅੱਖ ਮਿੱਤਰੋ ਉਹਦੀ ਅਜੇ ਤੱਕ ਨਹੀਂ ਖੁੱਲੀ। ਮੈਂ ਇਹੋ ਜਿਹਾ ਮੁੱਖ ਮੰਤਰੀ ਕਦੇ ਦੇਖਿਆ ਜਿਹਨੂੰ 4 ਸਾਲ ਪਤਾ ਹੀ ਨਾ ਲੱਗੇ ਵੀ ਸਾਡੀ ਰਾਜਧਾਨੀ ਕੱਲਿਆਂ ਦੀ ਹੈ ਜਾਂ ਦੋ ਸਟੇਟਾਂ ਦੀ ਹੈ? ਜਦੋਂ ਪੰਜਾਬ ਦੇ ਅੰਦਰ ਕੋਈ ਇਹੋ ਜਿਹਾ ਬਾਬ ਰੌਲਾ ਉੱਠਿਆ ਜਿਹਦੇ ਕਰਕੇ ਹਿੰਦੁਸਤਾਨ ਦੇ ਅੰਦਰ ਇੱਕ ਨਵੀਂ ਇਬਾਦਤ ਹੈ ਜਿਹੜੀ ਉਹ ਲਿਖੀ ਗਈ, ਜਿਹਦਾ ਇੱਕ ਅਸੀਂ ਚੈਨਲਾਂ ਤੋਂ ਦੇਖਦੇ ਸੀ, ਅਖਬਾਰਾਂ 'ਚੋਂ ਪੜ੍ਹਦੇ ਸੀ ਕਿ ਜੋ ਗੱਲ ਕਹਿਤੀ ਨਰਿੰਦਰ ਮੋਦੀ ਨੇ, ਉਹਨੂੰ ਕੋਈ ਮੇਟਣ ਵਾਲਾ ਨਹੀਂ, ਉਹ ਪਿੱਛੇ ਨਹੀਂ ਮੁੜਦਾ। ਪਰ ਪੰਜਾਬ ਦੀ ਧਰਤੀ ਤੋਂ ਗਦਰੀਆਂ ਦੇ ਵਾਰਸਾਂ ਨੇ ਇਹੋ ਜਿਹੇ ਕਾਫਲੇ ਬੰਨ੍ਹੇ, ਉਹ ਤਿੰਨ ਕਾਲੇ ਕਾਨੂੰਨ ਜਿਹੜੇ ਐਗਰੀਕਲਚਰ ਨਾਲ ਸੰਬੰਧਿਤ ਸੀ, ਔਰ ਜੇ ਉਹ ਲਾਗੂ ਹੋ ਜਾਂਦੇ, ਪੰਜਾਬ ਦਾ ਨਹੀਂ ਹਿੰਦੁਸਤਾਨ ਦਾ ਕੋਈ ਵਰਗ ਸਮੇਤ ਆਪਾਂ ਇਹ ਨਹੀਂ ਸੀ ਕਹਿ ਸਕਦੇ ਕਿ ਸਾਨੂੰ ਉਹਦਾ ਸੇਕ ਨਹੀਂ ਲੱਗਿਆ, ਕਿਉਂਕਿ ਅਸੀਂ ਵੀ ਪਿੰਡਾਂ ਦੇ, ਸ਼ਹਿਰਾਂ ਦੇ ਮਜ਼ਦੂਰਾਂ, ਕਿਸਾਨਾਂ ਦੇ ਵਿਹੜਿਆਂ 'ਚ ਆਉਣ ਵਾਲੇ ਆ। ਸਾਨੂੰ ਦਰਦ ਸੀ ਇਸ ਗੱਲ ਦਾ ਵੀ ਜੇ ਅੱਜ ਮੌਕਾ ਨਾ ਸਾਂਭਿਆ ਗਿਆ ਤਾਂ 82ਆਂ ਦੇ ਅੰਦਰ ਜਿਹੜਾ ਦਿੱਤਾ ਹੋਇਆ ਧਰਮ ਨਾਅਰਾ ਸੀ ਪੰਜਾਬ ਦੀ ਤੇ ਹਿੰਦੁਸਤਾਨ ਦੀ ਕਿਸਾਨੀ ਦਾ, ਲੋਕਾਂ ਦਾ ਵਿਸ਼ਵਾਸ ਉੱਠ ਜਾਣਾ ਜਥੇਬੰਦੀਆਂ ਤੋਂ। ਇਹ ਕਾਰਨ ਬਣਿਆ ਕਿ ਅਸੀਂ ਪਿਛਲੇ 2-2.5 ਮਹੀਨਿਆਂ ਤੋਂ ਇਹ ਕੋਸ਼ਿਸ਼ ਕੀਤੀ ਪੰਜਾਬ ਦੇ ਅੰਦਰ ਸਾਡੀ ਇਸ ਸਨਅਤ ਨੂੰ ਬਹਾਲ ਰੱਖਣ ਦੇ ਲਈ ਵੀ ਮਿੱਤਰੋ, ਜੇ ਸਾਨੂੰ ਪਤਾ ਸੱਪ ਜ਼ਹਿਰੀਲਾ ਹੈ, ਉਹਨਾਂ ਨੂੰ ਲੋਕਾਂ ਦੇ ਵਿੱਚ ਛੱਡ ਦਿੱਤਾ ਜਾਵੇ ਤਾਂ ਡੰਗ ਮਾਰਦਾ ਤੇ ਵੱਡਾ ਨੁਕਸਾਨ ਹੁੰਦਾ ਹੈ।
ਅਸੀਂ ਨਾਅਰਾ ਦਿੱਤਾ ਸੀ ਕਿ ਸੱਪ ਦੀ ਸਿਰੀ ਤੇ ਪੈਰ ਰੱਖ ਲਓ, ਜੇ ਸੱਪ ਅੱਗੇ ਲੰਘ ਗਿਆ ਫਿਰ ਉਹਦੀ ਲੀਹ ਤੇ ਖੜ ਕੇ ਕੀਰਨੇ ਪਾਉਣ ਦਾ ਕੋਈ ਮਤਲਬ ਨਹੀਂ। ਇਹ ਸਮੇਂ ਦੇ ਹਾਣ ਦੀ ਗੱਲ ਨਹੀਂ ਹੋਣੀ। ਢਾਈਆਂ ਮਹੀਨਿਆਂ ਦੇ ਅੰਦਰ ਮੋਰਚੇ ਵੀ ਬਣੇ, ਜੁਆਇੰਟ ਐਕਸ਼ਨ ਕਮੇਟੀਆਂ ਵੀ ਬਣੀਆਂ। ਇੱਕ ਇਤਿਹਾਸ ਸਿਰਜਿਆ ਤੁਸੀਂ। ਹੋਇਆ ਪਹਿਲਾਂ ਵੀ ਸੀ ਇਹ ਇੱਕ ਦੋ ਵਾਰ, ਪਰ ਇੱਕ ਇਤਿਹਾਸ ਤੁਸੀਂ ਲਿਖ ਦਿੱਤਾ ਕਿ ਅਸੀਂ ਇੱਕ ਅੱਧੇ ਧਰਨੇ ਤੇ ਟੇਕ ਨਹੀਂ ਰੱਖੀ। ਅਸੀਂ ਮਨ 'ਚ ਵਸਾ ਕੇ ਚੱਲੇ ਸੀ ਇਹ ਗੱਲ, ਭਗਵੰਤ ਮਾਨ ਜਿਹੜਾ ਟਿੱਚ ਜਾਣਦਾ ਪੰਜਾਬ ਦੇ ਲੋਕਾਂ ਨੂੰ, ਅੱਜ ਵੀ ਉਹ ਨਾਟਕਮਈ ਢੰਗ ਵਾਂਗੂ ਢੰਗ ਨਾਲ ਜਿਹੜੇ ਭੰਡਾਂ ਵਾਲੀਆਂ ਜਿਹੜੀਆਂ ਖੇਡਾਂ ਖੇਡ ਰਹੇ ਸਟੇਜਾਂ ਦੇ ਉੱਤੇ ਕਰਕੇ, ਉਹਦੀਆਂ ਉਸ ਭਾਵਨਾਵਾਂ ਨੂੰ ਚਕਨਾਚੂਰ ਕਿਵੇਂ ਕੀਤਾ ਜਾ ਸਕਦਾ, ਇਹ ਜੇਈਸੀ ਦੀ ਲੀਡਰਸ਼ਿਪ ਨੇ ਸਿਰ ਜੋੜ ਕੇ ਇਸ ਗੱਲ ਤੇ ਵਿਚਾਰ ਕੀਤੀ। ਜਦੋਂ ਜੋਨ ਦੇ ਧਰਨੇ ਲਾਏ, ਖਦਸ਼ਾ ਸੀ ਸਾਡੇ ਸਾਥੀਆਂ ਨੂੰ ਵੀ ਸਾਡੀ ਏਕਤਾ ਬਰਕਰਾਰ ਰਹਿ ਸਕਦੀ ਹੈ ਜਾਂ ਨਹੀਂ, ਕੀ ਅਸੀਂ ਇਸੇ ਢੰਗ ਨਾਲ ਚੱਲਾਂਗੇ? ਇੱਕ ਤੋਂ ਬਾਅਦ ਇੱਕ ਧਰਨਾ ਜਿਹਨੇ ਮਿੱਤਰੋ ਗੱਲ ਚਰਚਾ ਸ਼ੁਰੂ ਕਰਤੀ ਪੰਜਾਬ ਦੇ ਅੰਦਰ। ਅੱਜ ਉਹਨੂੰ 2 ਮਹੀਨੇ ਦੀ ਜਵਾਨੀ ਤੁਸੀਂ ਦੇਖ ਰਹੇ ਹੋ ਪਟਿਆਲੇ ਦੀਆਂ ਸੜਕਾਂ ਦੇ ਉੱਤੇ। ਅਸੀਂ ਵੀ ਮਹਿਸੂਸ ਕਰ ਰਹੇ ਹਾਂ ਕਿ ਲੋੜ ਹੁੰਦੀ ਹੈ ਉਸ ਸਮੇਂ ਬਾਬੇ ਨਾਨਕ ਵਾਂਗੂ ਕਿ ਤਿਣਕਾ ਤਿਣਕਾ ਇਕੱਠਾ ਕਰ ਲਓ ਭਾਈ, ਫਿਰ ਇਹ ਜਦੋਂ ਨਿੱਕੀਆਂ ਨਿੱਕੀਆਂ ਨਦੀਆਂ ਨਾਲੇ ਇਕੱਠੇ ਹੋ ਜਾਂਦੇ ਆ, ਫਿਰ ਇਹ ਸਮੁੰਦਰ ਦਾ ਰੂਪ ਧਾਰਨ ਕਰ ਲੈਂਦੇ ਆ। ਇਸੇ ਕਰਕੇ ਕੋਸ਼ਿਸ਼ਾਂ ਕੀਤੀਆਂ ਕਿ ਅੱਜ ਤੋਂ ਕਈ ਸੌ ਸਾਲ ਪਹਿਲਾਂ ਬਾਬੇ ਨਾਨਕ ਨੇ ਇੱਕ ਲੀਕ ਖਿੱਚਤੀ ਸੀ, ਇੱਕ ਪਾਸੇ ਮਿਹਨਤ ਕਰਨ ਵਾਲੇ ਲੋਕ, ਦੂਜੇ ਪਾਸੇ ਮਿਹਨਤਾਂ ਨੂੰ ਚੂੰਡਣੇ ਵਾਲੇ ਲੋਕ ਸੀ। ਮਲਕ ਭਾਗੋ ਤੇ ਭਾਈ ਲਾਲੋ ਦਾ ਨਿਖੇੜਾ ਇਸ ਕਰਕੇ ਕੀਤਾ ਸੀ ਕਿ ਤੁਸੀਂ ਕਿਰਤਾਂ ਕਰ ਰਹੇ ਹੋ, ਖੂਨ ਪਸੀਨਾ ਖੇਤਾਂ 'ਚ ਵਹਾ ਰਹੇ ਹੋ, ਮਿੱਟੀ ਨਾਲ ਮਿੱਟੀ ਹੋ ਰਹੇ ਹੋ, ਤੁਹਾਡੇ ਇਸ ਜਿਹੜੀ ਕਮਾਈ ਹੁੰਦੀ ਹੈ ਉਹਨੂੰ ਆ ਵਿਹਲੜ ਲੋਕ ਚੱਟ ਕੇ ਲੈ ਜਾਂਦੇ ਆ। ਅੱਜ ਤੱਕ ਅਖਬਾਰਾਂ 'ਚ ਨਾਅਰੇ ਦੇਣ ਵਾਲੇ ਵੀ ਸਾਨੂੰ ਟਿਕਣ ਨਹੀਂ ਦੇ ਰਹੇ ਬੀਜੇਪੀ ਵਾਲੇ, ਟਿਕਣ ਨਹੀਂ ਦੇ ਰਹੇ ਕਾਂਗਰਸੀ, ਟਿਕਣ ਨਹੀਂ ਦੇ ਰਹੇ ਅਕਾਲੀ ਨੇ ਜਿਹੜੇ ਕਿ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਆਏ ਆ। ਸ਼ਾਬਾਸ਼ ਤੇਰੇ ਭਗਵੰਤ ਮਾਨ ਦੇ। ਇਹ ਤਾਂ ਇੱਕ ਊਂ ਅੰਨ੍ਹਾ, ਅੱਖੋਂ ਅੰਨ੍ਹਾ, ਇੱਕ ਹਿਉ ਦਾ ਅੰਨ੍ਹਾ। ਇਹਨੂੰ ਇਹ ਨਹੀਂ ਪਤਾ ਲੱਗ ਰਿਹਾ, ਜਿਹੜਾ ਕਹਿੰਦਾ ਸੀ ਕੋਰਟਾਂ 'ਚ ਸਾਡਾ ਵਿਸ਼ਵਾਸ ਹੈ, ਜਦੋਂ ਤਾਂ ਇਹ ਤੋਂ ਕੇਜਰੀਵਾਲ ਤੇ ਸਿਸੋਦੀਆ ਵਰਗਿਆਂ ਨੂੰ ਬੇਲ ਮਿਲਦੀ ਹੈ, ਫੇਰ ਤਾਂ ਕਹਿੰਦਾ ਸਾਡੀ ਜਿੱਤ ਹੋਈ ਹੈ। ਜੇ ਕਿਸੇ ਸ਼ਰੀਕ ਨੂੰ ਮਿਲ ਜਵੇ, ਫਿਰ ਧਮਕੀ ਦਿੰਦਾ, ਕਹਿੰਦਾ ਅਜੇ ਬੇਲ ਮਿਲੀ ਹੈ, ਇਹਨੂੰ ਜਿੱਤ ਨਾ ਸਮਝ। ਗਿਰਗਟ ਵਾਂਗ ਰੰਗ ਬਦਲਣ ਵਾਲਾ ਭਗਵੰਤ ਮਾਨ ਤੇ ਸਮੇਤ ਉਹਦੀ ਟੀਮ ਆ ਜਿਹੜੀ ਇੱਕ ਤੋਂ ਵੱਧ ਕੇ ਇੱਕ ਦੂਜੇ ਦੇ ਅੱਗੇ ਜਾ ਕੇ ਝੂਠੇ ਤੇ ਅਰਥਹੀਣ ਜਿਹੜੇ ਪੰਜਾਬ ਦੇ ਲੋਕਾਂ ਸਾਹਮਣੇ ਅੱਜ ਜਵਾਬ ਰੱਖ ਰਹੇ ਆ। ਪਰ ਸਾਡੇ ਸਾਹਮਣੇ ਤਾਂ ਦੋਸਤੋ ਇੱਕ ਬਹੁਤ ਵੱਡਾ ਸਵਾਲ ਸੀ ਕਿ ਤੁਸੀਂ ਲੜਾਈਆਂ 21 ਦੇ ਵਿੱਚ ਵੀ ਲੜੀਆਂ ਨੇ, ਸੰਨ 2021 ਦੇ ਵਿੱਚ ਤੁਸੀਂ ਲੜਾਈਆਂ 24 ਤੇ 25 ਦੀਆਂ ਵੀ ਦੇਖੀਆਂ, ਉਹਨਾਂ ਦੇ ਵਿੱਚ ਇੱਕ ਤਬਦੀਲੀ ਸੀ। ਉਹ ਦੇਖ ਰਿਹਾ ਸੀ ਪੰਜਾਬ ਦੇ ਬਿਜਲੀ ਕਾਮੇ ਨੂੰ ਵੀ ਜੇ ਅੱਜ ਨਹੀਂ ਤੇ ਭਲਕੇ ਕਦੇ ਵੀ ਨਹੀਂ, ਇਹ ਲੀਕ ਖਿੱਚ ਕੇ ਜਿਹੜੀ ਇਹ ਲੜਾਈ ਲੜਨੀ ਪੈਣੀ ਹੈ। ਪਰ ਜਦੋਂ ਅਫਸੋਸ ਹੁੰਦਾ ਕਿ ਸਾਡੇ ਬਣਾਏ ਹੋਏ, ਸਾਡੇ ਹੀ ਅੱਗੇ ਕੀਤੇ ਹੋਏ ਇਹ ਕਹਿਣ ਕਿ ਇੱਕਣ ਗੇਟ ਬੰਦ ਕਰਨ ਦਾ ਕੋਈ ਫਾਇਦਾ ਨਹੀਂ, ਵੱਡੇ ਵੱਡੇ ਧਰਨੇ ਮਾਰਨ ਦਾ ਕੋਈ ਫਾਇਦਾ ਨਹੀਂ, ਤੇ ਮਿੱਤਰੋ ਢਿੱਡੋਂ ਭੁੱਖੇ ਰਹਿ ਕੇ ਲੜਾਈਆਂ ਨਹੀਂ ਲੜੀਆਂ ਜਾਂਦੀਆਂ। ਸਾਡਾ ਤਾਂ ਇਤਿਹਾਸ ਪਿਆ ਕਿ ਜਦੋਂ ਮੁਗਲ ਹਕੂਮਤ ਦਾ ਜਿਹੜਾ ਜ਼ਬਰ ਚਰਮ ਸੀਮਾ ਦੇ ਉੱਤੇ ਸੀ, ਉਸ ਵੇਲੇ ਵੀ ਹੀਣ ਨਹੀਂ ਮੰਨੀ, ਜੰਗਲਾਂ 'ਚ ਰਹਿ ਕੇ ਫਲ ਮਿਲ ਗਿਆ ਉਹ ਖਾ ਲਿਆ, ਪੱਤੇ ਖਾ ਲਏ ਕਿਸੇ ਚੰਗੇ ਦਰਖਤ ਦੇ, ਪਰ ਹੁਕਮ ਦੇ ਉਹਨਾਂ ਹਕੂਮਤਾਂ ਦੇ ਖਿਲਾਫ ਜੰਗ ਨੂੰ ਲਗਾਤਾਰ ਜਾਰੀ ਰੱਖਿਆ। ਸਾਡੇ ਸਾਹਮਣੇ ਇਤਿਹਾਸ ਪਿਆ ਬਾਬਾ ਦੀਪ ਸਿੰਘ ਦਾ, ਉਹ ਕਹਿੰਦਾ ਵੀ ਇਸ ਢੰਗ ਨਾਲ ਲੜਾਈਆਂ ਨਹੀਂ ਲੜੀਆਂ ਜਾਂਦੀਆਂ। ਇਸ ਧਰਤੀ ਦੇ ਉੱਤੇ ਗਦਾਰਾਂ ਦੀ ਤੇ ਜੁਝਾਰਾਂ ਦੀ ਇੱਕ ਲੀਕ ਹੈ, ਇੱਕ ਵੱਡੀ ਇਹਨਾਂ ਦੀ ਲਾਈਨ ਖਿੱਚੀ ਹੋਈ ਹੈ। ਉਹਨੇ ਸੱਦਾ ਦਿੱਤਾ ਸੀ ਕਿ ਤੁਸੀਂ ਦੱਸੋ, ਜਿਹੜੀ ਗੱਲ ਅੱਜ ਅਸੀਂ ਪ੍ਰਚਾਰਦੇ ਹਾਂ ਕਿ ਫਲਾਣੇ ਦੇ ਵਾਰਸ ਬਣੋ, ਢਿਮਕੇ ਦੇ ਵਾਰਸ ਬਣੋ, ਇਹ ਗੱਲ ਨੂੰ ਸਾਬਤ ਕੀਤਾ ਉਸ ਵਿਰਾਸਤ ਨੂੰ ਅੱਗੇ ਤੋਰ ਕੇ ਕਿ ਇੱਕ ਪਾਸੇ ਜੇ ਹਰੀ ਸਿੰਘ ਨਲੂਏ ਵਰਗੇ ਜੁਝਾਰ ਨੇ, ਦੂਜੇ ਪਾਸੇ ਧਿਆਨ ਚੰਦ ਡੋਗਰੇ ਵਰਗਿਆਂ ਦੀਆਂ ਕਤਾਰਾਂ ਵੀ ਬੜੀਆਂ ਮਜ਼ਬੂਤ ਨੇ, ਕਿਉਂਕਿ ਹਾਕਮਾਂ ਨਾਲ ਰਲ ਕੇ ਸਰਕਾਰ ਦੀ ਚਾਪਲੂਸੀ ਕਰਕੇ ਸਾਡੇ ਇੱਥੇ ਵੱਡੇ ਇਕੱਠਾਂ ਨੂੰ ਗੁੰਮਰਾਹ ਕਰਦੇ ਆ ਤੇ ਤਰ੍ਹਾਂ ਤਰ੍ਹਾਂ ਦੇ ਸ਼ੰਕੇ ਕ੍ਰੀਏਟ ਕਰਦੇ ਆ ਸਿਰਫ ਆਪਣੀ ਇੱਕ ਅੱਧੇ ਸਹੂਲਤ ਲੈਣ ਦੇ ਲਈ। ਪਰ ਅੱਜ ਦੇ ਸਾਡੇ ਇਕੱਠ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ। ਜਿਹੜੇ ਕਹਿੰਦੇ ਸੀ ਬਠਿੰਡਾ ਵੇਚ ਦਿਓ, ਬਾਕੀਆਂ ਦੇ ਉੱਤੇ ਤਾਲੇ ਕਰ ਰਹੇ ਸੀ, ਪਰ ਜੇਈਸੀ ਨੇ ਕਿਹਾ ਕਿ ਜੇ ਸੱਪ ਜ਼ਹਿਰੀਲਾ ਫਿਰ ਲੀਕ ਤੇ ਖੜ ਕੇ ਲੋਕਾਂ ਦੇ ਨਾਲ ਜਿਹੜਾ ਕੋਈ ਇਹੋ ਜਿਹੀ ਗੱਲ ਕਰਨ ਦੀ ਲੋੜ ਨਹੀਂ, ਸੱਪ ਦੀ ਸਿਰੀ ਤੇ ਪੈਰ ਰੱਖੋ। ਤੁਸੀਂ ਅੱਜ ਸੱਪ ਦੀ ਸਿਰੀ ਤੇ ਪੈਰ ਰੱਖ ਦਿੱਤਾ। ਇਹ ਕਾਰਨ ਆ ਮਿੱਤਰੋ ਤੁਹਾਡੇ ਲੱਗੇ ਹੋਏ ਧਰਨੇ ਤੇ ਏਜੰਸੀਆਂ ਦੀਆਂ ਰਿਪੋਰਟਾਂ ਸਰਕਾਰ ਤੇ ਮੈਨੇਜਮੈਂਟ ਕੋਲੇ। ਜਿਹੜਾ ਪਹਿਲੀ ਮੀਟਿੰਗ ਦੇ ਵਿੱਚ ਕਹਿੰਦਾ ਸੀ ਕਿ ਸਰਕਾਰ ਦੀ ਮਰਜ਼ੀ ਹੈ, ਸਰਕਾਰ ਨੇ ਵੇਚਤੀ, ਸਰਕਾਰ ਕਰ ਸਕਦੀ ਹੈ, ਕੱਲ੍ਹ ਦੀ ਮੀਟਿੰਗ ਦੇ ਵਿੱਚ ਉਹ ਤਾਲਾ ਕਰ ਰਿਹਾ ਸੀ ਕਿ ਤੁਸੀਂ ਉਹ ਸਰਕਾਰ ਹੋ ਯਾਰ, ਦੱਸੋ ਕੀ ਕਰਨਾ ਹੈ। ਅਸੀਂ ਕਿਹਾ ਦੱਸਾਂਗੇ ਤੈਨੂੰ, ਪਰ ਸਵਾਲ ਇਹ ਅੱਜ ਕਹਿ ਇਹ ਚੀਜ਼ ਨੂੰ ਕਿ ਅਸੀਂ ਜ਼ਮੀਨਾਂ ਨਹੀਂ ਵੇਚਾਂਗੇ, ਇਸ ਸਮੇਂ ਦੇ ਵਿੱਚ ਵਿਚਾਰਾਂ ਕਰਾਂਗੇ। ਇਹ ਤੁਹਾਡਾ ਉਹ ਕਦਮ ਸੀ ਅਟਵਾਲ ਸਾਹਿਬ ਕਿਹਾ ਹੋਇਆ, ਜਿੱਤ ਵੱਲ ਨੂੰ ਤੁਸੀਂ ਲਗਾਤਾਰ ਅੱਗੇ ਵਧ ਰਹੇ ਹੋ। 6 ਮਹੀਨੇ ਜਿਸ ਸਰਕਾਰ ਤੇ ਭਗਵੰਤ ਮਾਨ ਦੀ ਅੱਖ ਨਾ ਖੁੱਲੀ ਹੋਵੇ, ਜਿਹੜਾ ਸੋਧ ਬਿੱਲ 2025 ਸੀ ਉਹ 26 ਬਣਨ ਜਾ ਰਿਹਾ ਹੈ, ਉਹ ਬਾਰੇ ਚੁੱਪ ਬੈਠਾ ਸੀ। ਤੁਹਾਡੇ ਲੋਕਾਂ ਦੇ ਇਕੱਠਾਂ ਨੇ ਉਹਦੀ ਜ਼ੁਬਾਨ ਖੋਲ ਦਿੱਤੀ ਹੈ।
ਉਹਨੂੰ ਲਿਖਣਾ ਪੈ ਗਿਆ ਕਿ ਅਸੀਂ ਇਸ ਬਿੱਲ ਦਾ ਵਿਰੋਧ ਕਰ ਰਹੇ ਹਾਂ। ਇੱਕ ਗੱਲ ਜਿਹੜੀ ਸਾਨੂੰ ਵਿਰਾਸਤ ਦੇ ਵਿੱਚੋਂ ਮਿਲੀ ਹੈ, ਉਹ ਇਹ ਮਿਲੀ ਹੈ ਕਿ ਜਿਸ ਤਰ੍ਹਾਂ ਸਾਡੇ ਗੁਰੂਆਂ ਨੇ, ਸਾਡੇ ਮਹਾਨ ਸ਼ਹੀਦਾਂ ਨੇ ਇੱਕ ਗੱਲ ਕੁੱਟ-ਕੁੱਟ ਕੇ ਸਾਡੇ ਮਨਾਂ ਦੇ ਵਿੱਚ ਭਰੀ ਹੈ ਵੀ ਜੇ ਮਿੱਤਰੋ ਸਮੇਂ ਸਿਰ ਦੁਸ਼ਮਣ ਨੂੰ ਜਾਂ ਹਾਕਮ ਨੂੰ ਜਵਾਬ ਦਿੱਤਾ ਜਾਵੇ, ਤੁਹਾਡੇ ਉਸ ਜਵਾਬ ਦਾ ਕੋਈ ਅਰਥ ਨਿਕਲਦਾ ਹੁੰਦਾ ਹੈ, ਉਹਦਾ ਕੋਈ ਵਜ਼ਨ ਹੁੰਦਾ ਹੈ। ਪਰ ਜੇ ਉਹ ਸਾਰਾ ਮਾਮਲਾ ਹੀ ਬੀਤ ਗਿਆ, ਮੁੜ ਕੇ ਜਿੰਨੇ ਮਰਜ਼ੀ ਪਿੱਟ ਸਿਆਪੇ ਕਰੀ ਜਾਓ, ਇਹ ਖੁੰਝਿਆ ਵੇਲਾ ਵਕਤ ਨਹੀਂ, ਸਾਡੇ ਹੱਥ ਨਹੀਂ ਆਉਂਦਾ ਮੁੜ ਕੇ। ਤੁਸੀਂ ਆਪ ਦੇਖਿਆ ਪ੍ਰੈਕਟੀਕਲੀ ਕਿ ਜਦੋਂ ਅਸੀਂ ਬਾਰਡਰ ਜ਼ੋਨ ਦੇ ਵਿੱਚ ਖੜ ਕੇ ਸਰਕਾਰ ਤੇ ਮੈਨੇਜਮੈਂਟ ਨੂੰ ਲਲਕਾਰਿਆ ਸੀ ਕਿ ਆ ਜਿਹੜਾ ਪਾਸੇ ਜਾਂ ਜਿੱਧਰ ਨੂੰ ਤੂੰ ਤੁਰ ਰਿਹਾ, ਇਹ ਭਵਿੱਖ ਤੇਰੇ ਲਈ ਵੀ ਠੀਕ ਨਹੀਂਗਾ। ਤੁਸੀਂ ਬਾੜ ਕੱਢ ਦਿੱਤੀ ਅੱਜ ਬਾੜ ਕੰਡਿਆਂ ਵਾਲੀ, ਔਰ ਨਾਲ ਇਹ ਦੱਸ ਦਿੱਤਾ ਵੀ ਜੇ ਗਲਤੀ ਕੀਤੀ ਕਿਸੇ ਨੇ ਇਸ ਬਾੜ ਨੂੰ ਟੱਪਣ ਦੀ, ਤਾਂ ਉਹਨੇ ਫਸ ਜਾਣਾ, ਕੱਪੜੇ ਤਾਂ ਉਹਦੇ ਪਾਟਣਗੇ ਹੀ ਪਾਟਣਗੇ, ਤਾਂ ਉਹਨਾਂ ਪੰਜਾਬ ਦੇ ਲੋਕ ਉਹਦੀ ਕੁੱਟਣਗੇ, ਕਿਉਂਕਿ ਬਾਹਲਾ ਸਮਾਂ ਸਾਡੇ ਤੋਂ ਅੱਗੇ ਨਹੀਂਗਾ। ਜੇ ਪੰਜਾਬ ਦੇ ਲੋਕ ਸਿਰਫ ਇਹਦੇ ਭੁਲੇਖਿਆਂ 'ਚ ਆ ਕੇ 92 ਬਿੱਜੂਆਂ ਨੂੰ ਵਿਧਾਨ ਸਭਾ ਦੇ ਵਿੱਚ ਵਾੜ ਸਕਦੇ ਆ, ਤਾਂ ਇਹੀ ਪੰਜਾਬ ਦੇ ਲੋਕਾਂ ਨੇ 3 ਮਹੀਨੇ ਬਾਅਦ ਉਹਦੇ ਘਰ ਦੇ ਵਿੱਚ, ਉਹਦੇ ਹਲਕੇ 'ਚ ਇਸ ਭਗਵੰਤ ਮਾਨ ਨੂੰ ਇੱਕ ਸੀਸਾ ਵੀ ਦਵਾ ਦਿੱਤਾ, ਤੂੰ ਭੁਲੇਖੇ 'ਚ ਨਾ ਰਹੀਂ। ਆ ਜਿਹੜਾ ਸ਼ਬਦਾਂ ਦਾ ਕੜਾਹ ਬਣ ਕੇ ਅਸਫਲ ਕੋਸ਼ਿਸ਼ ਕਰ ਰਿਹਾ ਪੰਜਾਬ ਦੇ ਲੋਕਾਂ ਦਾ ਢਿੱਡ ਭਰਨ ਦੀ, ਇਹ ਤੈਨੂੰ ਅੱਗੋਂ ਮੁੜ ਕੇ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਪੌੜੀਆਂ ਨਹੀਂ ਚੜ੍ਹਨ ਦੇਣਗੇ। ਇਹ ਗਾਰੰਟੀ ਹੈ ਇਹਨਾਂ ਲੋਕਾਂ ਦੀ। ਸੋ ਮਿੱਤਰੋ, ਸਮੇਂ ਦੀ ਘਾਟ ਕਰਕੇ ਮੈਂ ਸਿਰਫ 2-3 ਮਿੰਟ ਹੀ ਤੁਹਾਡੇ ਕੋਲੇ ਲੈਣੇ ਆ ਕਿ ਸਾਡੇ ਸਾਹਮਣੇ ਬਹੁਤ ਵੱਡਾ ਚੈਲੰਜ ਹੈ। ਅੱਜ ਤੱਕ ਅਸੀਂ ਡੀਏ ਦੀਆਂ ਲੜਾਈਆਂ ਲੜੀਆਂ, ਅੱਜ ਤੱਕ ਤਨਖਾਹਾਂ ਦੀਆਂ ਲੜਾਈਆਂ ਲੜੀਆਂ, ਭੱਤਿਆਂ ਦੀਆਂ ਲੜਾਈਆਂ ਲੜੀਆਂ, ਪਰ ਇਹ ਮਿੱਤਰੋ ਤਾਂ ਜੀਵਤ ਰਹਿਣਗੇ ਜੇ ਖੜਨ ਲਈ ਸਾਡੇ ਕੋਲ ਧਰਤੀ ਹੋਊਗੀ, ਖੜਨ ਲਈ ਸਾਡੇ ਕੋਲ ਜਗ੍ਹਾ ਹੋਊਗੀ। ਜਿਸ ਤਰ੍ਹਾਂ ਸਰਕਾਰ ਇਹ ਮੋਦੀ ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲ ਕੇ, ਲੋਕਾਂ ਨੂੰ ਭੁਲੇਖੇ ਦੇ ਵਿੱਚ ਰੱਖ ਕੇ ਹਰ ਵਾਰ ਐਂਟੀ ਇੰਪਲਾਈ ਤੇ ਲੋਕ ਇਹ ਫੈਸਲੇ ਲੈ ਰਹੀ ਹੈ, ਤੁਹਾਡੇ ਇਹਨਾਂ ਇਕੱਠਾਂ ਨੇ ਇਸ ਭਗਵੰਤ ਮਾਨ ਦੀਆਂ ਅੱਖਾਂ ਖੋਲ੍ਹਣੀਆਂ, ਕਿਉਂਕਿ ਅਸੀਂ ਗਾਰੰਟੀ ਕਰਕੇ ਚੱਲੇ ਹਾਂ ਇਸ ਗੱਲ ਦੀ ਵੀ ਅਸੀਂ ਕਦੇ ਵੀ ਇਹ ਲੋਕਾਂ ਨੂੰ ਗੁੰਮਰਾਹ ਨਹੀਂ ਕਰਾਂਗੇ ਕਿ ਆ ਜਾਓ ਭੁੱਖੇ ਢਿੱਡ ਖੜ ਕੇ ਆਪਾਂ ਸ਼ਾਇਦ ਸਰਕਾਰ ਜਾਂ ਮੈਨੇਜਮੈਂਟ ਕੋਲੋਂ ਕੋਈ ਪੱਲੂ ਭਰ ਕੇ ਲੈ ਜਾਵਾਂਗੇ, ਔਰ ਨਾ ਹੀ ਅਸੀਂ ਕਿਸੇ ਨੂੰ ਕਿਹਾ ਕਿ ਅਸੀਂ ਸਰਕਾਰ ਤੇ ਮੈਨੇਜਮੈਂਟ ਦੇ ਸਾਹਮਣੇ ਪੱਲਾ ਅੱਡਾਂਗੇ, ਕਿਉਂਕਿ ਸਾਡੇ ਕੋਲ ਤਾਕਤ ਬੈਠੀ ਹੈ ਇੱਕ ਗਦਰੀ ਬਾਬਿਆਂ ਦੇ ਵਾਰਸਾਂ ਦੀ, ਸਾਡੇ ਕੋਲ ਤਾਕਤ ਬੈਠੀ ਹੈ ਇੱਕ ਬੱਬਰ ਅਕਾਲੀਆਂ ਦੇ ਵਾਰਸਾਂ ਦੀ, ਸਾਡੇ ਕੋਲ ਤਾਕਤ ਹੈ। ਜੇ ਕਿਸੇ ਨੇ ਭੁਲੇਖਾ ਖਾਧਾ ਨਾ ਜਲਿਆਂ ਵਾਲੇ ਬਾਗ ਦਾ, ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਸੱਤ ਸਮੁੰਦਰੋਂ ਪਾਰ ਜਾ ਕੇ ਵੀ ਯਾਦ ਕਰਵਾਇਆ ਉਹਨੂੰ ਵੀ ਮੈਂ ਉਸੇ ਕਾਫਲੇ ਦਾ, ਉਸੇ ਲੋਕਾਂ ਦਾ ਜਾਇਆ, ਤੂੰ ਉੱਥੇ ਤਸ਼ੱਦਦ ਕਰਕੇ ਆਇਆ ਸੀ, ਸਾਡਾ ਜਵਾਬ ਇਹ ਹੈ। ਫਿਰ ਅੱਜ ਸਰਕਾਰ ਸਫਲ ਕੋਸ਼ਿਸ਼ਾਂ ਕਰ ਰਹੀ ਹੈ। ਜਿੱਦਾਂ ਇੱਕ ਸਾਈਮਨ ਕਮਿਸ਼ਨ ਆਇਆ, 92 ਦੀਆਂ ਪਾਲਿਸੀਆਂ ਅਕਾਲੀ ਤੇ ਜਿਹੜੇ ਕਾਂਗਰਸ ਸਰਕਾਰ ਜਿਹੜੀ ਲੈ ਕੇ ਆਈ ਸੀ, ਉਸ ਵੇਲੇ ਹੀ ਸਾਡੇ ਵੱਡੇ ਲੀਡਰਾਂ ਨੇ ਇੱਕ ਸੁਨੇਹਾ ਦਿੱਤਾ ਸੀ ਕਿ ਐ ਹਿੰਦੁਸਤਾਨ ਦੇ ਲੋਕੋ, ਜੇ ਪਾਲਿਸੀਆਂ ਸਾਡੀ ਧਰਤੀ ਤੇ ਲਾਗੂ ਹੋ ਜਾਂਦੀਆਂ ਤਾਂ ਇਸੇ ਤਰ੍ਹਾਂ ਜਿਹੜੇ ਲਗਾਤਾਰ ਭੁੱਖਾਂ ਹੜਤਾਲਾਂ ਤੇ ਬੈਠਣਗੇ, ਇੱਕ ਇੱਕ ਡੇਢ ਡੇਢ ਮਹੀਨੇ ਤੋਂ ਤੰਬੂ ਲਾ ਕੇ ਸਾਥੀ ਬੈਠਣਗੇ। ਦੇਖੋ ਕਿੱਡੀ ਹੈਰਾਨੀ ਦੀ ਗੱਲ ਹੈ, ਇਹਨੇ ਦੇਣਾ ਕਿਸੇ ਨੂੰ ਕੀ ਹੈ? ਸਾਰੀ ਸਿਲੈਕਸ਼ਨ ਹੋ ਚੁੱਕੀ ਹੈ, ਕਾਗਜ਼ ਪੱਤਰ ਕੰਪਲੀਟ ਪਏ ਹੈ, ਪਰ ਉਹਨਾਂ ਨੂੰ ਨਿਯੁਕਤੀ ਪੱਤਰ ਨਹੀਂ ਬਣ ਰਿਹਾ, ਕਿਉਂਕਿ ਝੂਠ ਬੋਲਣ ਦੇ ਲਈ ਇੱਕ ਕਾਲਮ ਰੱਖ ਲਿਆ ਉਹਨੇ ਵੀ ਮੈਂ ਪੰਜਾਬ ਦੇ ਅੰਦਰ ਇਹ 4 ਸਾਲਾਂ ਦੇ ਵਿੱਚ ਇੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੈ। ਪਰ ਅਸੀਂ ਸਵਾਲ ਕਰਦੇ ਹਾਂ ਕਿ ਪਾਈਪਲਾਈਨ ਦੇ ਵਿੱਚ ਪਈਆਂ ਪਾਲਿਸੀਆਂ ਨੂੰ ਜਿਹੜੀ ਮਜਬੂਰੀ ਸੀ ਤੇਰੀ ਕੱਢਣ ਦੇ ਲਈ, ਜਿਵੇਂ ਬਿਜਲੀ ਕੰਮ ਧੌਣ ਤੇ ਗੋਡਾ ਰੱਖਦੇ ਆ, ਇਸੇ ਤਰ੍ਹਾਂ ਟਰਾਂਸਪੋਰਟ ਤੇ ਹੋਰ ਅਦਾਰੇ ਦੇ ਵੀ ਰੱਖਿਆ ਕਿ ਸਾਡੇ ਬਜ਼ੁਰਗਾਂ ਨੇ ਖੂਨ ਦੀਆਂ ਆਹੂਤੀਆਂ ਦਿੱਤੀਆਂ, ਸਾਡੇ ਬਜ਼ੁਰਗ ਕੰਮ ਕਰਦੇ ਸ਼ਹੀਦ ਹੋਏ ਆ, ਸਾਡੇ ਬਜ਼ੁਰਗਾਂ ਨੇ ਜਿਹੜਾ ਇਸ ਅਦਾਰੇ ਦੀ, ਪੰਜਾਬ ਦੀ ਡਿਵੈਲਪਮੈਂਟ ਖਾਤਰ ਆਪਣੇ ਆਪ ਨੂੰ ਵਾਰ ਦਿੱਤਾ ਤੇ ਇਹਨੂੰ ਭੁਲੇਖਾ ਸੀ ਸ਼ਾਇਦ ਵੀ ਆਹ ਜਿਹੜੇ ਲੜਨਾ ਜਿਨ੍ਹਾਂ ਨੇ ਸ਼ੁਰੂ ਕੀਤਾ, ਇਹਨਾਂ ਚੋਂ ਦੋ ਤਿੰਨ ਲੀਡਰਾਂ ਦੀ ਬਦਲੀ ਕਰ ਦਿਓ, ਪਰ ਇਹ ਇਸ ਭੁਲੇਖੇ 'ਚ ਰਹਿ ਗਿਆ, ਕਿਉਂਕਿ ਇਤਿਹਾਸ ਤੋਂ ਅਣਜਾਣ ਹੈ ਕਿ ਜਬੀ ਬਾਣ ਲਾਗੇ ਤਬੀ ਰੋਸ ਜਾਗੇ। ਇਹਦੀ ਦਾ ਭੁਲੇਖਾ ਸਾਡੇ ਜ਼ੋਨ ਦੇ ਧਰਨਿਆਂ ਨੇ ਕੱਢ ਦਿੱਤਾ। ਅੱਜ ਅਸੀਂ ਇੱਕ ਚੈਲੰਜ ਕਰਕੇ ਚੱਲੇ ਹਾਂ ਇਸ ਭਗਵੰਤ ਮਾਨ ਨੂੰ ਤੇ ਮੈਨੇਜਮੈਂਟ ਨੂੰ, ਦੋਨਾਂ ਵੇਲੇ ਦਾ ਕੱਖ ਨਹੀਂ ਵਿਗੜਿਆ। ਚੱਲਣ ਦਿਓ ਉਸ ਅਦਾਰੇ ਨੂੰ, ਜਿਸ ਅਦਾਰੇ ਨੂੰ ਸਾਡੇ ਬਜ਼ੁਰਗਾਂ ਨੇ ਆਪਣੇ ਖੂਨ ਪਸੀਨੇ ਨਾਲ ਸਿੰਜਿਆ, ਦਿਨ ਰਾਤ ਇੱਕ ਕਰਕੇ, ਜਿਨ੍ਹਾਂ ਨੇ ਸੱਪਾਂ ਦੀਆਂ ਸਿਰੀਆਂ ਮਿੱਧੀਆਂ, ਜੇਠ ਹਾੜ ਦੇ ਮਹੀਨੇ 'ਚ 32 32 ਫੁੱਟੇ ਪੋਲਾਂ ਨਾਲ ਆਪਣੇ ਸਰੀਰ ਦਾ ਪ੍ਰਦਰਸ਼ਨ ਕਰਕੇ ਉਹਨਾਂ ਨੂੰ ਨਿਰਵਿਘਨ ਸਪਲਾਈ ਦਿੱਤੀ ਹੈ। ਇਹਨਾਂ ਨੂੰ ਜਲੀਲ ਕਰਨਾ ਬੰਦ ਕਰ ਦੇ, ਨਹੀਂ ਤਾਂ ਪੰਜਾਬ ਦੇ ਹਰ ਮੋੜ ਦੇ ਉੱਤੇ ਤੁਹਾਨੂੰ ਜਿਹੜੇ ਇਹ ਲੋਕ ਆ ਉਹ ਟੱਕਰਨਗੇ, ਕਿਉਂਕਿ ਪੰਜਾਬ ਦਾ ਮੁਲਾਜ਼ਮ ਸੜਕਾਂ ਦੇ ਉੱਤੇ ਆ ਗਿਆ। ਤੁਹਾਡੀ ਜ਼ਿੰਮੇਵਾਰੀ ਬਣ ਗਈ ਕਿ ਉਹ ਲੜ ਰਹੇ ਆ ਛੇਵੇਂ ਪੇ ਕਮਿਸ਼ਨ ਨੂੰ ਕੰਪਲੀਟ ਤੌਰ ਤੇ ਲਾਗੂ ਕਰਨ ਦੇ ਲਈ। ਤੁਸੀਂ ਇੱਕੋ ਸਮੇਂ ਦੋ ਫਰੰਟਾਂ ਤੇ ਲੜਾਈ ਲੜ ਰਹੇ ਹੋ। ਮਾਣ ਹੈ ਤੁਹਾਡੀ ਲੀਡਰਸ਼ਿਪ ਨੂੰ ਤੁਹਾਡੇ ਤੇ। ਇੱਕ ਪਾਸੇ ਉਹਨਾਂ ਦੇ ਕਾਫਲਿਆਂ ਦਾ ਵੀ ਸ਼ਿਕਾਰ ਬਣ ਰਹੇ ਹੋ, ਦੂਜੇ ਪਾਸੇ ਵੱਖਰੇ ਤੌਰ ਦੇ ਉੱਤੇ ਆਪਣੇ ਇਸ ਪਿਆਰੇ ਅਦਾਰੇ ਨੂੰ ਬਚਾਉਣ ਦੇ ਲਈ ਸਰਕਾਰ ਤੇ ਮੈਨੇਜਮੈਂਟ ਦਾ ਚੈਲੰਜ ਤੁਸੀਂ ਕਬੂਲ ਕਰਕੇ ਚੱਲੇ ਹੋ। ਲੈ ਮਿੱਤਰੋ, ਇੱਕ ਗੱਲ ਲੜ ਬੰਨ੍ਹ ਕੇ ਚਲੇ ਜਾਓ। ਅੱਜ ਤੁਸੀਂ ਦੇਖਿਆ ਹੋਣਾ ਪਿਛਲੀਆਂ ਮੀਟਿੰਗਾਂ ਦੇ ਅੰਦਰ ਸਾਡੇ ਨਾਲ ਤਾਂ ਹੋਈ ਆ ਗੱਲ, ਦੂਜੀ ਮੀਟਿੰਗ ਜਿਹੜਾ ਕਹਿੰਦਾ ਸੀ ਸਰਕਾਰ ਨੇ ਕਰਤਾ ਕਰਤਾ, ਉਹਨੂੰ ਇਹ ਕਹਿਣਾ ਪੈ ਗਿਆ ਸਰਕਾਰ ਵੀ ਤੁਸੀਂ ਹੋ, ਨੀਤੀਆਂ ਵੀ ਤੁਸੀਂ ਬਣਾਉਣੀਆਂ, ਤੁਸੀਂ ਯਾਰ ਚੱਲੀ ਚੱਲੋ, ਅਸੀਂ ਤੁਹਾਡੇ ਨਾਲ ਆ। ਇਹ ਤੁਹਾਡੀ ਤਾਕਤ ਨੇ ਕਹਾਇਆ, ਤੁਹਾਡੇ ਇਕੱਠਾਂ ਨੇ ਕਹਾਇਆ। ਔਰ ਕੱਲ੍ਹ ਇੱਕ ਗੱਲ ਅਸੀਂ ਚੈਲੰਜ ਕਰਕੇ ਆਏ ਹਾਂ, ਜਿਹੜੇ ਕਹਿੰਦੇ ਸੀ ਕਿ ਮੀਟਿੰਗਾਂ ਤਾਂ ਕਰਨੀਆਂ, ਅਸੀਂ ਲਿਖ ਕੇ ਦੇ ਦਿੱਤਾ ਬਿੱਲ ਬਾਰੇ ਵੀ, ਅਸੀਂ ਆਹ ਕਰਤਾ, ਵਾਹ ਕਰਤਾ, 3 ਮਹੀਨੇ 6 ਦਿਨ ਇੱਕ ਕਮੇਟੀ ਬਣਾਤੀ, ਸਾਨੂੰ ਤੁਸੀਂ ਰਿਪੋਰਟ ਦੇ ਦਿਓ ਇੱਥੇ ਕੀ ਬਣ ਸਕਦਾ ਹੈ। ਜਿਹੋ ਜਿਹਾ ਭਗਵੰਤ ਮਾਨ ਅੱਖਾਂ ਤੋਂ ਅੰਨ੍ਹਾ ਹੈ, ਉਹੋ ਜਿਹੀ ਸਾਡੀ ਮੈਨੇਜਮੈਂਟ ਅੰਨ੍ਹੀ ਪਈ ਹੈ। ਇਹਨੂੰ ਨਹੀਂ ਪਤਾ ਕਿ ਕਿੰਨੀਆਂ ਪ੍ਰਾਈਵੇਟ ਬਿਲਡਿੰਗਾਂ 'ਚ ਸਾਡੇ ਦਫ਼ਤਰ ਚੱਲ ਰਹੇ ਆ, ਸਾਡੇ ਜਈਆਂ ਦਾ ਸਮਾਨ ਰੁਲ ਰਿਹਾ, ਨੰਗੇ ਅਸਮਾਨ ਥੱਲੇ ਉਹ ਬਰਬਾਦ ਹੋ ਰਿਹਾ ਸਮਾਨ, ਸਾਂਭ ਸੰਭਾਲ ਦੇ ਲਈ ਸਾਡੇ ਕੋਲ ਕਮਰੇ ਨਹੀਂ। ਇਹ ਸਾਨੂੰ ਪੁੱਛ ਰਿਹਾ ਕਿ ਕੀ ਕਰਨਾ ਚਾਹੀਦਾ ਹੈ। ਅਸੀਂ ਕਿਹਾ ਅਸੀਂ ਦੱਸਾਂਗੇ, ਕੱਲ੍ਹ ਦਾ ਧਰਨਾ ਮਾਰ ਕੇ ਪ੍ਰੋਗਰਾਮ ਵੀ ਦਿਆਂਗੇ ਤੇ ਜੇਈਸੀ ਦੀ ਤਾਕਤ ਨੂੰ ਵੀ ਅਸੀਂ ਇਸੇ ਤਰ੍ਹਾਂ ਯੂਟਿਲਾਈਜ਼ ਕਰਾਂਗੇ। ਔਰ ਦੂਜੇ ਲੋਕ ਜਿਹੜੇ ਆਨੀ ਬਹਾਨੇ ਅੱਜ ਇਕੱਠ ਤੋਂ ਬਾਹਰ ਹੈ, ਮਿੱਤਰੋ, ਮਜਬੂਰ ਕਰੋਗੇ, ਤੁਹਾਡੇ ਇਕੱਠ ਉਹਨਾਂ ਨੂੰ ਮਜਬੂਰ ਕਰਨਾ, ਕਿਉਂਕਿ ਇਤਿਹਾਸ ਗਵਾਹ ਇਸ ਚੀਜ਼ ਦਾ, ਅਸੀਂ ਨਹੀਂ ਕਹਿ ਰਹੇ। ਸੋ ਲਾਸਟ ਦੇ ਅੰਦਰ ਮੈਂ ਤੁਹਾਨੂੰ ਬੇਨਤੀ ਕਰਦਾ ਹੋਇਆ ਕਿ ਤੁਸੀਂ 2 ਮਹੀਨਿਆਂ ਦੇ ਵਿੱਚ ਪੌਦੀ ਜਵਾਨੀ ਦੇ ਵਿੱਚ ਦੇਖਿਓ ਅੱਜ, ਜਿੱਥੇ ਇਸ ਜਵਾਨੀ ਨੂੰ ਆਪਣੇ ਸਰੀਰ ਨੂੰ ਮਿਹਨਤ ਤੇ ਰੱਖਣਾ, ਇੱਕ ਮਨ ਦੇ ਵਿੱਚ ਗੱਲ ਵਸਾ ਲਿਓ, ਜੇ ਧਰਤੀ ਰਹੂਗੀ। ਜਿਹੜੀ ਖਾਸ ਮੰਗ ਹੈ ਸਾਡੀ ਕਿ ਅਸੀਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਨਹੀਂ ਵੇਚਣ ਦੇਣੀਆਂ। ਜਿਹੜੇ ਅੱਜ ਵੀ ਕਹਿੰਦੇ ਦੱਬਵੀਂ ਜੀਭ ਦੇ ਨਾਲ ਵੀ ਇਹੀ ਸਰਕਾਰ ਮਾਲਕ ਹੈ, ਉਹ ਅਸੀਂ ਦੱਸਿਆ, ਤੁਸੀਂ ਦੱਸਣਾ ਇਕੱਠਾਂ 'ਚ ਕਿ ਦਾਨ ਦੇ ਵਿੱਚ ਦਿੱਤੀਆਂ ਹੋਈਆਂ ਜ਼ਮੀਨਾਂ ਤੇ ਉਸਰਿਆ ਹੋਇਆ ਅਦਾਰਾ ਹੈ। ਇਹ ਘੱਟ ਰੇਟਾਂ ਤੇ ਪਿੰਡਾਂ ਦੇ ਲੋਕਾਂ ਵੱਲੋਂ, ਸ਼ਹਿਰਾਂ ਦੇ ਲੋਕਾਂ ਵੱਲੋਂ ਤੁਹਾਨੂੰ ਜ਼ਮੀਨਾਂ ਦਿੱਤੀਆਂ ਕਿ ਤੁਸੀਂ ਇੱਥੇ ਆਪਣੇ ਗ੍ਰਿਡ ਬਣਾ ਲਓ, ਦਫ਼ਤਰ ਬਣਾ ਲਓ। ਇਹਦੇ ਤੇ ਪਹਿਲਾ ਹੱਕ ਨਾ ਭਗਵੰਤ ਮਾਨ ਦਾ, ਨਾ ਇਹਦੇ ਬਾਪ ਦਾ। ਇਹਦੇ ਤੇ ਪਹਿਲਾ ਹੱਕ ਆਹ ਲੋਕਾਂ ਦਾ, ਜਿਨ੍ਹਾਂ ਨੇ ਵਡੇਰਿਆਂ ਨੇ ਕੁਰਬਾਨੀਆਂ ਦੇ ਕੇ ਇਸ ਅਦਾਰੇ ਨੂੰ ਇੱਥੋਂ ਤੱਕ ਮਜ਼ਬੂਤ ਕੀਤਾ ਤੇ ਡਿਵੈਲਪ ਕੀਤਾ। ਸੋ ਮਿੱਤਰੋ, ਲਾਸਟ ਦੇ ਵਿੱਚ ਮੈਂ ਇੱਕ ਬੇਨਤੀ ਕਰਦਾ ਹੋਇਆ ਕਿ ਸਿਰਫ ਤੁਸੀਂ 2 ਜਨਵਰੀ ਤੋਂ ਸ਼ੁਰੂ ਕੀਤਾ ਸੀ, ਹਿੰਦੁਸਤਾਨ ਦੇ ਲੋਕ ਆਜ਼ਾਦੀ ਦਾ ਜਸ਼ਨ ਮਨਾ ਰਹੇ ਸੀ। ਤੁਹਾਡੇ ਇਕੱਠਾਂ ਦੇ ਵਿੱਚ ਇਸ ਭਗਵੰਤ ਮਾਨ ਦੀਆਂ ਅੱਖਾਂ ਖੋਲ੍ਹਣ ਦੇ ਲਈ ਬਾਰਡਰ ਤੋਂ ਇੱਕ ਹੰਕਾਰ ਭਰ ਕੇ ਆਏ ਸੀ ਤੁਸੀਂ ਲੋਕ। ਉਸ ਹੰਕਾਰ ਨੂੰ ਕਾਇਮ ਰੱਖਣ ਦੇ ਲਈ, ਆਪਣੇ ਇਕੱਠ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਕੰਧ ਬਣ ਕੇ ਖੜਨਾ ਹੈ। ਇਹ ਜਾਇਦਾਦਾਂ ਵੇਚਣ ਨਹੀਂ ਦੇਣੀਆਂ। ਇਹਦੀ ਰਾਖੀ ਵੀ ਅੱਖ ਦੀ ਪੁਤਲੀ ਵਾਂਗ ਤੁਸੀਂ ਲੋਕਾਂ ਨੇ ਕਰਨੀ ਹੈ, ਕਿਉਂਕਿ ਸਾਡੀ ਧਰਤੀ ਨੂੰ ਤਾਂ ਮਾਣ ਰਿਹਾ, ਨਾ ਮੁਗਲ ਡਰਾ ਸਕੇ, ਨਾ ਪਠਾਨ ਡਰਾ ਸਕੇ, ਨਾ 150 ਸਾਲ ਹੈ ਜਿਹੜਾ ਇੱਥੇ ਅੰਗਰੇਜ਼ਾਂ ਨੇ ਰਾਜ ਕਰਕੇ ਸਾਡੇ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਉਹਨਾਂ ਦੀਆਂ ਉਲਟੀਆਂ ਲੈ ਕੇ ਲੋਕਾਂ ਨੂੰ ਡਰਾਇਆ ਨਹੀਂ। ਸਗੋਂ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਜਿੰਨਾ ਸਾਡੇ ਤੇ ਤਸ਼ੱਦਦ ਕਰਨਗੇ, ਕਿਉਂਕਿ ਹਕੂਮਤਾਂ ਨੇ ਦੇਖਿਆ, ਸਾਨੂੰ ਚਰਖੜੀਆਂ ਤੇ ਚਾੜ੍ਹ ਕੇ ਦੇਖ ਲਿਆ, ਖੋਪੜੀਆਂ ਲਾਹ ਕੇ ਦੇਖ ਲਈਆਂ, ਬੰਦ ਬੰਦ ਕੱਟ ਕੇ ਦੇਖ ਲਿਆ, ਉਹ ਡਰੇ ਨਹੀਂ। ਸਗੋਂ ਉਹਨਾਂ ਨੇ ਸਾਡੇ ਆਪਣੀਆਂ ਨਸਲਾਂ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ, ਅਸੀਂ ਦੂਰ ਸਵਾਏ ਹੋਏ। ਜੇ ਕੋਈ ਸਾਡੇ ਬਜ਼ੁਰਗ ਸਾਡੇ ਸਿਰਫ ਆਜ਼ਾਦੀ ਦੇ ਲਈ, ਸਾਡੇ ਚੱਲਣ ਤੇ ਬੋਲਣ ਦੀ ਬਹਾਲੀ ਲਈ, ਆਜ਼ਾਦੀ ਦੇ ਲਈ ਆਪਣਾ ਪਰਿਵਾਰ ਵਾਰ ਸਕਦੇ ਆ, ਫਿਰ ਉਹਨਾਂ ਨੇ ਬੜਾ ਹੀ ਪਿਆਰ ਨਾਲ ਕਿਹਾ ਕਿ ਡਰੋ ਨਾ, ਦੇਸ਼ ਬਾਬਰ ਮੋਹ ਹੈ, ਸ਼ੁਭ ਕਰਮ ਤੇ ਕਬੂ ਨਾ ਟਰੋ, ਨਾ ਟਲੋ, ਜਬ ਚਾਹੇ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਜਾਂ ਸੰਘਰਸ਼ ਜਿੱਤ ਲੈਣ ਲੋਕਾਂ ਦੀ।
ਜਿੰਦਾਬਾਦ, ਜਿੰਦਾਬਾਦ! ਜੁਆਇੰਟ ਐਕਸ਼ਨ ਕਮੇਟੀ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੋ ਸਾਡੇ ਕੋਲੇ ਲਾਸਟ ਬੁਲਾਰੇ ਬਚੇ ਨੇ ਜੀ, ਉਸ ਤੋਂ।